ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ, ਅੱਜ ਜੋ ਫਰੂਟ ਦੀ ਸੇਵਾ ਭਾਈ ਸੁਖਵਾਲ ਸਿੰਘ ਜੀ ਸੁੱਖਾ ਬਾਬਾ ਜੀ ਆਪਣੇ ਦਰੋਗੇਵਾਲ ਭਾਣਜੇ ਨੇ ਸਾਡੇ, ਉਹ ਮਾਇਆ ਦੇ ਕੇ ਗਏ ਤੇ ਅੱਜ ਜਿਹੜੀ ਫਰੂਟ ਦੀ ਸੇਵਾ ਉਹ ਪਰਿਵਾਰ ਬੰਨੀ ਹੈ। ਕਿਰਪਾ ਕਰੇ ਮਹਾਰਾਜ ਸੱਚੇ ਪਾਤਸ਼ਾਹ, ਪਰਿਵਾਰ ਦੀ ਕੀਤੀ ਸੇਵਾ ਥਾਂ ਪਾਵੇ। ਇਸੇ ਤਰ੍ਹਾਂ ਸੇਵਾਵਾਂ ਹੋਰ ਵੀ ਬਹੁਤ ਸੇਵਾਵਾਂ ਨਿਭਾਉਂਦੇ ਨੇ ਭਾਈ, ਬੱਚਿਆਂ ਨੂੰ ਕੀਰਤਨ, ਬਾਣੀ ਔਰ ਗੱਤਕੇ ਦੀ ਸੇਵਾ। ਇਹ ਸੇਵਾਵਾਂ ਮਹਾਰਾਜ ਕਿਰਪਾ ਕਰਦੇ ਨੇ ਭਾਈ, ਜਿਨ੍ਹਾਂ ਨੂੰ ਵਿਰਲਿਆਂ ਨੂੰ ਮਿਲਦੀਆਂ ਨੇ। ਆਪਦੇ ਵਾਸਤੇ ਹਰ ਕੋਈ ਕਰਦਾ, ਪਰ ਜਿਹੜਾ ਬੱਚਿਆਂ ਵਾਸਤੇ, ਸਮਾਜ ਵਾਸਤੇ, ਆਪਦੀ ਕੌਮ ਵਾਸਤੇ ਜਿਹੜੀ ਸੇਵਾ ਕਰਨੀ ਹੈ ਭਾਈ, ਉਹ ਤਾਂ ਅਲੱਗ ਹੀ ਨਜ਼ਾਰਾ ਹੁੰਦਾ ਹੈ। ਵਾਹਿਗੁਰੂ ਕਿਰਪਾ ਕਰਨ ਭਾਈ, ਬੱਚਿਆਂ ਨੂੰ ਇਹਨਾਂ ਨੂੰ ਗਰਾਊਂਡ ਦੇ ਨਾਲ ਜੋੜ ਕੇ ਰੱਖਣਾ। ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦਾ ਵੀ 14 ਤਰੀਕ ਨੂੰ ਬੱਚਿਆਂ ਦਾ ਕੰਪੀਟੀਸ਼ਨ ਹੈ, ਜ਼ਰੂਰ ਆ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਿਓ। ਸ਼ਾਮ ਨੂੰ 4 ਵਜੇ ਇਹਨਾਂ ਦੀਆਂ ਰੇਸਾਂ ਤੇ ਮੈਚ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।